ਬਠਿੰਡਾ ਦੇ ਲਾਰਡ ਰਾਮਾ ਸਕੂਲ ਵਿਖੇ ਮਨਾਇਆ ਗਿਆ ਦੁਸਹਿਰੇ ਦਾ ਤਿਉਹਾਰ ਅਤੇ ਦੁਸਹਿਰੇ ਬਾਰੇ ਦਿੱਤੀ ਗਈ ਜਾਣਕਾਰੀ। ਬਠਿੰਡਾ ਵਿੱਚ ਦੁਸਹਿਰੇ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਮੇਘਨਾਥ ਦੇ ਪੁਤਲੇ ਸਾੜੇ ਗਏ। ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਬਠਿੰਡਾ ਦੇ ਲਾਰਡ ਰਾਮਾ ਸਕੂਲ ਵਿਖੇ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਬੱਚਿਆਂ ਵੱਲੋਂ ਆਪਣੇ ਇਸ ਦੇ ਵਿੱਚ ਆਪਣੇ ਰੰਗਾ ਰੰਗ ਪ੍ਰੋਗਰਾਮ ਦੇ ਨਾਲ ਰੰਗ ਬਖੇਰੇ ਗਏ। ਅਸੀਂ ਇਸ ਨੂੰ ਦਿਖਾ ਰਹੇ ਹਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਠਿੰਡਾ ਦੇ ਲਾਰਡ ਰਾਮਾ ਹਾਲ ਵਿਖੇ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਤੇ ਇਸ ਦੁਸਹਿਰੇ ਨੂੰ ਦੇਖਣ ਦੇ ਲਈ ਆਏ ਹੋਏ ਸਨ। ਇਸ ਮੌਕੇ ਪੰਜਾਬ ਐਂਡ ਹਰਿਆਣਾ ਦੇ ਚੀਫ ਜਸਟਿਸ ਵੀ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਇਹ ਇੱਥੇ ਆਪਣਾ ਪੂਜਾ ਕੀਤੀ ਗਈ। ਰਾਮ, ਸੀਤਾ ਅਤੇ ਲਕਸ਼ਮਣ ਅਤੇ ਸ਼੍ਰੀ ਹਨੂੰਮਾਨ ਜੀ ਦੀ ਉਹਨਾਂ ਵੱਲੋਂ ਪੂਜਾ ਜਿਹੜੀ ਉਹ ਕੀਤੀ ਗਈ ਅਤੇ ਬੱਚਿਆਂ ਵੱਲੋਂ ਇਸ ਮੌਕੇ ਜਿਹੜੇ ਰੰਗਾ ਰੰਗ ਪ੍ਰੋਗਰਾਮ ਦੇ ਰੰਗ ਨੇ ਜਿਹੜੇ ਉਹ ਆਪਣਾ ਬਖੇਰੇ ਗਏ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਲਾਰਡ ਰਾਮਾ ਹਾਲ ਦੀਆਂ, ਲਾਰਡ ਰਾਮਾ ਸਕੂਲ ਦੀਆਂ, ਜਿੱਥੇ ਅੱਜ ਬੜੇ ਹੀ ਧੂਮ-ਧਾਮ ਦੇ ਨਾਲ ਜਿਹੜਾ ਇਹ ਦੁਸਹਿਰੇ ਦਾ ਤਿਉਹਾਰ ਹੈ ਜਿਹੜਾ ਇਹ ਮਨਾਇਆ ਗਿਆ ਤੇ ਬੱਚਿਆਂ ਵੱਲੋਂ ਜਿਹੜੇ ਰੰਗਾ ਰੰਗ ਪ੍ਰੋਗਰਾਮ ਦੇ ਰੰਗ ਨੇ ਉਹ ਬਖੇਰੇ ਗਏ।
ਸ਼੍ਰੀ ਸਨਾਤਨ ਧਰਮ ਮਹਾਵਿਦਿਆਲ ਲਾਰਡ ਰਾਮਾ ਹਾਲ ਤੇ ਲਾਰਡ ਰਾਮਾ ਸਕੂਲ, ਐਮਐਸਐਲ ਸਕੂਲ ਚ ਦੁਸਹਿਰੇ ਦਾ ਪਰਵ ਮਨਾਇਆ ਹੈ। ਬੁਰਾਈ ਤੇ ਅਛਾਈ ਦੀ ਜਿੱਤ ਦਾ ਪਰਵ ਹੈ। ਬੱਚਿਆਂ ਨੇ, ਸਟਾਫ ਨੇ ਤੇ ਸਾਰੇ ਸ਼ਹਿਰ ਵਾਸੀਆਂ ਨੇ ਰਲ ਮਿਲ ਕੇ ਇਸ ਪਰਵ ਨੂੰ ਮਨਾਇਆ ਹੈ। ਸ਼੍ਰੀ ਆਨਰੇਬਲ ਜਸਟਿਸ ਵਿਰੇਂਦਰ ਅਗਰਵਾਲ ਜੀ, ਜੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਤੇ ਸਾਡੇ ਸੈਸ਼ਨ ਜੱਜ ਸਾਹਿਬ ਗੁਰਨੇਸ਼ ਕੱਕੜ ਜੀ ਤੇ ਜੁਡੀਸ਼ੀਅਲ ਆਫੀਸਰਸ ਸਾਰਿਆਂ ਨੇ ਇੱਥੇ ਪਹੁੰਚ ਕੇ ਸਾਡਾ ਮਾਣ ਵਧਾਇਆ, ਬੱਚਿਆਂ ਦਾ ਮਾਣ ਵਧਾਇਆ, ਸੰਦੇਸ਼ ਦਿੱਤਾ, ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਦੋਨੇ ਭਰਾ ਰਾਮਚੰਦਰ ਤੇ ਲਕਸ਼ਮਣ ਜੀ ਵਾਂਗੂ ਰਹਿਣਾ ਚਾਹੀਦਾ ਹੈ, ਉਹਨਾਂ ਮੁਤਾਬਕ ਜੀਵਨ ਜੀਣਾ ਚਾਹੀਦਾ ਹੈ। ਜੇ ਭਰਾ ਭਰਾ ਦੇ ਨਾਲ ਹੋਵੇ ਤਾਂ ਕਾਇਨਾਤ ਜਿੱਤੀ ਸਕਦੀ ਹੈ। ਜੇ ਰਾਵਣ ਦੇ ਨਾਲ ਵਿਭੀਸ਼ਣ ਨਾਲ ਨਹੀਂ ਸੀ ਉਹਦਾ ਭਰਾ, ਤਾਂ ਦੇਖੋ ਅੱਜ ਵਿਦਵਾਨੀ, ਜਿਹਨੇ ਛੇ ਪੁਰਾਣ, ਚਾਰੋਂ ਵੇਦ ਯਾਦ ਸੀ ਔਰ ਪੂਰਾ ਬਲਸ਼ਾਲੀ ਸੀ, ਪ੍ਰਭੂ ਇੱਕ ਪ੍ਰਭੂ ਪ੍ਰਭੂ ਦਾ ਗਿਆਤਾ ਸੀ, ਪ੍ਰਭੂ ਨੂੰ ਆਪਦੇ ਕੋਲੇ ਰੱਖਦਾ ਸੀ, ਪਰ ਆਪਦਾ ਭਰਾ ਨਾ ਹੋਣ ਕਰਕੇ ਉਹਨੂੰ ਹਾਰ ਦੇਖਣੀ ਪਈ। ਇਸ ਕਰਕੇ ਇਸ ਦੁਸਹਿਰੇ ਦੇ ਪਰਵ ਤੇ ਲੋਕਾਂ ਨੂੰ ਆਪਦੇ ਅੰਦਰ ਦਾ ਰਾਵਣ ਮਾਰ ਕੇ ਇਸ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਸਾਰੇ ਸਮਾਜ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਲੱਖ ਲੱਖ ਦੁਸਹਿਰੇ ਦੇ ਪਰਵ ਤੇ ਵਧਾਈ।